ਤੁਸੀਂ ਸਾਡਿਆਂ ਸਭ ਤੋਂ ਪਹਿਲਾਂ ਤਾਂ ਤੁਹਾਡਾ ਅਸੀਂ ਧੰਨਵਾਦ ਕਰਦੇ ਹਾਂ, ਤੁਸੀਂ ਸਾਡੇ ਚੈਨਲ ਨੂੰ ਬਹੁਤ ਵਧੀਆ ਪਿਆਰ ਦੇ ਰਹੇ ਹੋ। ਦੂਸਰਾ, ਅਸੀਂ ਹਰ ਰੋਜ਼ nahingsingh ਫੌਜਾਂ ਦੀਆਂ ਵੀਡੀਓ ਪਾਉਂਦੇ ਹਾਂ, ਉਹਨਾਂ ਦਾ ਅਸੀਂ ਅੱਜ ਇੱਕ ਤੁਹਾਡੇ ਸਾਹਮਣੇ ਇੱਕ ਵੱਖਰੀ ਚੀਜ਼ ਲੈ ਕੇ ਆ ਰਹੇ ਹਾਂਗੇ, ਵਿਆਹ। ਤਕਰੀਬਨ ਅਸੀਂ ਹਰ ਰੋਜ਼ ਫੈਸਲੇ ਕਰਵਾਉਂਦੇ ਨੇ nahingsingh ਫੌਜਾਂ, ਉਹ ਤਾਂ ਤੁਸੀਂ ਵੀਡੀਓ ਹਰ ਰੋਜ਼ ਦੇਖਦੇ ਹੋ। ਅੱਜ ਤੁਹਾਨੂੰ nahingsingh ਫੌਜਾਂ ਦਾ ਮਤਲਬ ਵਿਆਹ ਕਿਸ ਤਰ੍ਹਾਂ ਹੁੰਦਾਗਾ, ਕਿਸ ਤਰ੍ਹਾਂ ਉਹਨਾਂ ਦੀ ਸਾਫ਼ ਸਫਾਈ ਆ ਉੱਥੇ, ਕਿਸ ਤਰ੍ਹਾਂ ਮਹਿਮਾਨ ਨਵਾਜ਼ੀ ਆ, ਕਿਸ ਤਰ੍ਹਾਂ ਦਾ ਮਤਲਬ ਜਿਹੜਾ ਆਪਣਾ ਵਿਆਹਾਂ ਦੇ ਵਿੱਚ ਆਪਾਂ ਐਡੇ ਐਡੇ ਡੀਜੇ ਲਾਉਂਦੇ ਆ, ਕਿਸ ਤਰ੍ਹਾਂ ਦਾ ਉਹ ਸਿਸਟਮ ਆ, ਤੇ ਕਿਸ ਤਰ੍ਹਾਂ ਦਾ ਮਤਲਬ ਹੋਰ ਜਿੰਨੇ ਸਾਡੇ ਰਿਸ਼ਤੇਦਾਰ ਆਉਂਦੇ ਨੇ, ਨਾਚ ਗਾਣਾ ਹੁੰਦਾਗਾ, ਉਹ ਸਿਸਟਮ ਆ, ਉਹ ਸਾਰਾ ਅਸੀਂ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਵੀਡੀਓ ਸ਼ੇਅਰ ਜ਼ਰੂਰ ਕਰਿਓ।
ਤੇ ਬਾਕੀ ਢਾਡੀ ਜਥਾ ਸਾਹਮਣੇ ਬੈਠਾ ਹੈ, ਗੱਲਬਾਤ ਕਰਦੇ ਆ ਜੀ। ਹਾਂਜੀ ਬਾਬਾ ਜੀ, ਅੱਜ ਆਪਣੇ ਪੋਤੇ ਦਾ ਵਿਆਹ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਭਚੰਗੀ ਦਾ ਵਿਆਹ ਹੈ ਜੀ।
ਭਚੰਗੀ ਦਾ ਵਿਆਹ ਜੀ, ਕਿਵੇਂ ਫਿਰ ਅੱਜ ਬੱਕਰੀਆਂ ਜੇ ਕਹਿੰਦੀਆਂ ਪਿਰਤਾਂ ਪਾਈਆਂ ਨੇ?
ਹਾਂਜੀ। ਨਹੀਂ, ਇਹ ਗੁਰੂ ਸਾਹਿਬ ਦੀ ਕਿਰਪਾ, ਉਦੋਂ ਵੱਡੇ ਜਿਹਦੇ ਨਾਲ ਅਸੀਂ ਜੁੜੇ ਆ ਮਹਾਂਪੁਰਖ ਸਾਡੇ ਬਾਪੂ ਚੜ੍ਹਤ ਸਿੰਘ ਜੀ, ਇਹ ਉਹਨਾਂ ਦੀ ਕਿਰਪਾ ਆ। ਉਹਨਾਂ ਦੇ ਬਚਨ ਸੀਗੇ ਵੀ ਗਿਆਰਾਂ ਹੀ ਬੰਦੇ ਬਰਾਤ ਦੇ ਜਾਣਗੇ ਤੇ ਚੜ੍ਹਦੀ ਕਲਾ ਹੋਈ ਹੈ। ਆਹ ਮਹਾਂਪੁਰਸ਼ ਬੈਠੇ ਆ, ਉਹਨਾਂ ਦੇ ਬੇਟਾ ਜੀ ਆਏ, ਸਾਡਾ ਪੰਥ ਆਇਆ ਬੈਠਾ ਸਾਰਾ। ਇਹ ਪੰਥ ਦਾ ਹੀ ਕਾਰਜ ਆ ਤੇ ਪੰਥ ਦੇ ਹਿਸਾਬ ਨਾਲ ਪਹਿਲਾ ਕਾਰਜ ਹੋਇਆ, ਕਿਉਂਕਿ ਜਿਹੜੇ ਇੱਥੇ ਬੱਚੇ ਆਉਣਗੇ ਜਾਂ ਰਿਸ਼ਤੇਦਾਰ ਭੈਣ ਭਾਈ ਆਏ ਆ, ਇੱਥੋਂ ਕੁਛ ਨਾ ਕੁਛ ਸਿੱਖ ਕੇ ਹੀ ਜਾਣਗੇ। ਇਹ ਨਹੀਂ ਵੀ ਚੀਕਾਂ ਤੇ ਦਾਰੂ ਤੇ ਥੱਪੜ, ਕੋਈ ਗਾਲਾਂ ਗਲਾਚ, ਉੱਥੋਂ ਉਵੇਂ ਦਾ ਕੰਮ ਹੋਊਗਾ। ਇੱਥੇ ਚੜ੍ਹਦੀ ਕਲਾ ਵਾਲਾ ਕਾਰਜ ਹੋਇਆ ਤੇ ਮੈਂ ਇਹੀ ਸੁਨੇਹਾ ਦੇਣਾ ਚਾਹੁੰਦਾ, ਇੱਦਾਂ ਹੀ ਜਿਵੇਂ ਸਾਡੇ ਪੁਰਾਤਨ ਪਹਿਲਾਂ ਚੇ ਭਵਾਂ ਦੀ ਖਾੜੇ ਕਿਵੇਂ ਦੇ ਲੱਗਦੇ ਸੀ, ਸਾਰਿਆਂ ਦੇ ਦਸਤਾਰਾਂ ਸਜੀਆਂ ਹੁੰਦੀਆਂ ਸੀ, ਹਨਾ। ਤੇ ਸਤਿਗੁਰ ਕਿਰਪਾ ਕਰੇ ਵੀ ਇਸ ਵਿਆਹ ਨੂੰ ਦੇਖ ਕੇ ਜਿਵੇਂ ਦੇ ਇਹ ਕਾਰਜ ਹੋਏ ਆ, ਸਾਰੇ ਕਾਰਜ ਇੱਦਾਂ ਹੀ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸਾਡੇ ਵਿਚਕਾਰ ਜਥੇਦਾਰਨੀ ਮਨਪ੍ਰੀਤ ਕੌਰ। ਹਾਂਜੀ, ਮੈਂ ਤਾਂ ਕਿਵੇਂ ਦੇਖਦੇ ਹੋਗੇ ਅੱਜ ਵੱਖਰੇ ਵਿਆਹ ਦੇ ਵਿੱਚ ਆਏ ਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਬਾ ਗੋਰਾ ਸਿੰਘ ਜੀ ਮਹਾਕਾਲ ਇਹ ਸਾਡੇ ਨਾਲ ਹੀ ਸ਼ੁਰੂ ਤੋਂ ਵਿਚਰਦੇ, ਜਦੋਂ ਦੇ ਸਾਜੇ ਹੋਏ ਆ ਜਥੇਦਾਰ ਚੜ੍ਹਤ ਸਿੰਘ ਜੀ ਨੇ, ਪਾਪਾ ਜੀ ਨੇ ਨੇ ਤੇ ਉਸ ਵਕਤ ਹੀ ਇਹਨਾਂ ਨੇ ਜਿਹੜੀ ਆ ਬਹੁਤ ਵਧੀਆ ਸ਼ਰਧਾ ਨਾਲ ਸਾਨੂੰ ਸੱਦਿਆ ਹੋਇਆ ਵਾ। ਬਹੁਤ ਵਧੀਆ ਜਿਹੜਾ ਇਹਨਾਂ ਨੇ ਰੱਖੇ ਹੋਏ ਵਿਚਾਰ ਵੀ ਆਪਣੇ ਭਚੰਗੀ ਦਾ ਵਿਆਹ ਕਰਨਾ ਵਾ, ਪਰ ਢਾਡੀ ਲਵਾਣੇ ਆ ਤੇ ਆਪਣੇ ਸਿੰਘ ਸੱਦਣੇ ਆ ਤੇ ਗੱਤਕੇ ਦੇ ਜਿਹੜੇ ਜੋਹਰ ਉਹ ਦਿਖਾਏ ਜਾਣਗੇ। ਤੇ ਬਹੁਤ ਖੁਸ਼ੀ ਦੀ ਗੱਲ ਹੋਈ ਆ ਜੇ ਇਸ ਤਰ੍ਹਾਂ ਦੇ ਵਿਚਾਰ ਸਾਡੇ ਪੰਜਾਬ ਵਿੱਚ ਸਾਰਿਆਂ ਦੇ ਹੋ ਜਾਣ, ਜਾਂ ਖਾਸ ਕਰਕੇ ਵੱਡ ਵਡੇਰਿਆਂ ਦੇ ਹੋ ਜਾਣ, ਤੇ ਸਾਡੇ ਜਿਹੜੇ ਬੱਚੇ ਆ ਜਾਂ ਬੱਚੀਆਂ ਵਾ, ਉਹ ਗਲਤ ਰਸਤੇ ਤੇ ਕਦੀ ਨਹੀਂ ਚੱਲਣਗੇ। ਮੇਨ ਮੇਨ ਮੁੱਦਾ ਸਾਡੇ ਵੱਡ ਵਡੇਰਿਆਂ ਦਾ ਵਾ, ਵੱਡਿਆਂ ਦਾ ਘਰ ਦੇ ਵਿੱਚ ਤੇ ਬੱਚੇ।
ਧੀਆਂ ਦੇ ਘਰ ਵਸਾਉਂਦੇ ਨੇ ਜਥੇ, ਪੂਰੀ ਜਥੇਬੰਦੀ ਪਹੁੰਚੀ ਹੈਗੀ। ਹਾਂਜੀ, ਕਿਵੇਂ ਦੇਖਦੇ ਹੋ ਜੀ ਜਥੇਦਾਰ ਸਾਹਿਬ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਤਾਂ ਸਾਡੀ ਪੰਥ ਦੀ ਮਰਜ਼ਾਦਾ, ਤੁਹਾਨੂੰ ਇਹ ਵੱਖਰਾ ਹੈ, ਜਿਵੇਂ ਤੁਸੀਂ ਪਹਿਲੀ ਵਾਰ ਆਏ, ਸਾਡਾ ਤਾਂ ਇਹ ਜਿੰਨੇ ਵਿਆਹ ਹੁੰਦੇ ਨੇ ਸਾਡੇ ਇਸ ਤਰ੍ਹਾਂ ਹੀ ਹੁੰਦੇ ਨੇ।
ਠੀਕ ਹੈ ਜੀ।
ਇਹ ਮਰਜ਼ਾਦਾ ਪੰਥ ਦੀ ਵੀ ਗਿਆਰਾਂ ਸਿੰਘ ਜਾਣੇ ਚਾਹੀਦੇ ਨੇ, ਜਿਹੜੀ ਪਹਿਲਾਂ ਤੋਂ ਪਰੰਪਰਾ ਚੱਲੀ ਹੋਈ ਹੈ। ਹੁਣ ਤੁਹਾਨੂੰ ਪਤਾ ਅੱਜ ਕੱਲ੍ਹ ਅੱਡੀਆਂ ਚੱਕ ਕੇ ਫਾਹਾ ਲੈ ਲੈਂਦੇ ਨੇ, ਵੱਡੇ ਵੱਡੇ ਪੈਲਸ ਬੁੱਕ ਕਰਾ ਲਏ ਜੀ ਇਹਨਾਂ ਨੇ, ਫਿਰ ਮੁੜ ਕੇ ਕਹਿੰਦੇ ਕਰਜ਼ਾ ਚੜ੍ਹ ਗਿਆ, ਫਿਰ ਫਾਹੇ ਲੈਂਦੇ ਨੇ। ਇਸ ਇਸ ਵਿਆਹ ਤੋਂ ਸੀਖ ਲੈਣੀ ਚਾਹੀਦੀ ਹੈ ਸਾਰੀਆਂ ਸੰਗਤਾਂ ਨੂੰ ਵੀ ਭਾਈ ਸਾਦਾ ਵਿਆਹ ਕਰੋ, ਠੀਕ ਨਹੀਂ ਗੱਲ?
ਨਹੀਂ, ਜਿਸ ਤਰ੍ਹਾਂ ਜਥੇਦਾਰ ਜੀ ਤੁਸੀਂ ਰੋਜ਼ ਮਾਈਕ ਲੱਗਿਆ ਪਿਆ ਜੀ, ਤੇ ਜਥੇਦਾਰ ਜੀ ਤੁਸੀਂ ਰੋਜ਼ ਮਤਲਬ ਮਸਲੇ ਹੱਲ ਕਰਾਉਂਦੇ ਹੋ, ਉਹਦੇ ਵਿੱਚ ਵੱਡੀ ਮੇਨ ਪ੍ਰੋਬਲਮ ਆਉਂਦੀ ਹੈ ਜੀ ਹਨਾ, ਵੀ ਜਾਂ ਵਿਆਹ ਤੇ ਜ਼ਿਆਦਾ ਖਰਚਾ ਕਰਿਆ ਜੀ ਹਨਾ, ਹਾਂਜੀ।
ਵਧੀਆ। ਹਾਂ, ਇਹ ਪ੍ਰੋਬਲਮ ਤਾਂ ਫਿਰ ਆਪ ਹੀ ਆਉਣੀ ਆ। ਮੈਨੂੰ ਦੱਸੋ, ਦਸ ਦਸ ਲੱਖ ਰੁਪਇਆ ਅਸੀਂ ਪੈਲਸ ਤੇ ਲਾ ਦਿੰਦੇ ਆ, ਫਿਰ ਮੰਗਾਂ ਵੱਡੀਆਂ ਚਾਹੇ। ਹੁਣ ਸਾਡੇ ਕੋਲੇ ਕੇਸ ਰੋਜ਼ ਆਉਂਦੇ ਨੇ, ਕੋਈ ਕਹਿੰਦਾ ਜੀ ਅਸੀਂ ਚਾਲੀ ਲੱਖ ਰੁਪਇਆ ਦਿੱਤਾ, ਅੱਸੀ ਲੱਖ ਰੁਪਇਆ ਲੱਗ ਗਿਆ ਸਾਡਾ।
ਹਾਂਜੀ
ਉਹ ਤਿੰਨ ਤਿੰਨ ਮਹੀਨੇ ਟਿਕਦੇ ਆ ਸਾਰੇ।
ਹਾਂਜੀ,
ਉਦੋਂ ਬਾਅਦ ਸਾਡੇ ਕੋਲੇ ਆਉਂਦੇ। ਜੇ ਸਾਦਾ ਵਿਆਹ ਹੋਵੇ, ਨਾ ਕਰਜ਼ਾ ਨਾ ਕੁਛ ਹੋਰ, ਨਾਲੇ ਧੀ ਖੁਸ਼ੀ ਨਾਲੇ ਪੁੱਤ ਖੁਸ਼ੀ, ਠੀਕ ਨਹੀਂ ਗੱਲ? ਇਹ ਜਿੰਨੇ ਵੀ ਵਿਆਹ ਨੇ ਸਾਰੇ ਸਾਦੇ ਹੋਣੇ ਚਾਹੀਦੇ ਨੇ।
ਬਹੁਤ ਵੱਡੀ ਗੱਲ ਆ ਜੀ।
ਅਸੀਂ ਸਾਰਿਆਂ ਸੰਗਤਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਸਾਡੇ ਜਿਵੇਂ ਸਾਡੇ ਅਸੀਂ ਗੁਰਮਤਿ ਮਰਿਆਦਾ ਵਿੱਚ ਕਰਦੇ ਹਾਂ, ਇਹ ਸਾਰੇ ਪੈਲਸਾਂ ਨੂੰ ਛੱਡ ਕੇ ਸਾਦੇ ਵਿਆਹ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮਿਸਾਲ ਪੈਦਾ ਕਰੀਏ।
ਬਾਬਾ ਜੀ ਪਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਅੱਜ ਬਾਬਾ ਚੜ੍ਹਤ ਸਿੰਘ ਦੀ ਦੇਣ ਹੈ ਤੇ ਜਿਵੇਂ ਬਾਬਾ ਸ਼ੇਰ ਸਿੰਘ ਨੇ ਦੱਸਿਆ, ਜਦੋਂ ਬਾਬਾ ਸ਼ੇਰ ਸਿੰਘ ਦਾ ਵਿਆਹ ਹੋਇਆ ਉਦੋਂ ਵੀ ਅਸੀਂ ਗਿਆਰਾਂ ਬੰਦੇ ਗਏ ਤੇ ਤੇ ਇਹ ਅੱਜ ਕੋਈ ਨਵੀਂ ਸਾਡੀ ਪਰੰਪਰਾ ਨਹੀਂ ਨਿਹੰਗ ਸਿੰਘਾਂ ਦੀ, ਇਹ ਪੁਰਾਣੀ ਸਾਡੀ ਮਰਜ਼ਾਦਾ ਚੱਲਦੀ ਆਈ ਹੈ।
ਠੀਕ ਹੈ।
ਤੇ ਜਿਹੜੇ ਸਾਡੇ ਬੱਚੇ ਮਤਲਬ ਬੇਕਾਬੂ ਹੋ ਜਾਂਦੇ ਨੇ, ਆਪਦੀ ਮਰਜ਼ੀ ਨਾਲ ਵਿਆਹ ਕਰਾਉਂਦੇ ਨੇ, ਅੱਜ ਅਸੀਂ ਦੇਖ ਸਕਦੇ ਹਾਂ ਸਾਡੇ ਕੋਲੇ ਘੱਟੋ ਘੱਟ ਪੰਜ ਸੱਤ ਸੌ ਫਾਈਲ ਆਈ ਪਈ ਹੈ। ਕਿਸੇ ਨੇ ਦਸ ਲੱਖ, ਕਿਸੇ ਨੇ ਪੰਜਾਹ ਲੱਖ, ਕਿਸੇ ਨੇ ਅੱਸੀ ਲੱਖ, ਉਹ ਰੋਜ਼ ਸਾਡੇ ਕੋਲੇ ਰੋਜ਼ ਆਉਂਦੇ ਨੇ। ਜੇ ਇਹੋ ਜਿਹੇ ਸਾਦੇ ਵਿਆਹ ਹੋਣ, ਕਿਉਂ ਕਰਜ਼ੇ ਚੜ੍ਹਨ, ਕਿਉਂ ਮਤਲਬ ਨੌਬਤਾਂ ਨੂੰ ਪਹੁੰਚਿਆ ਜਾਵੇ?
ਮਹਾਦੇਵ।
ਤਾਂ ਮਤਲਬ ਅਸੀਂ ਬੇਨਤੀ ਕਰਦੇ ਹਾਂ ਸਾਰੇ ਸਮਾਜ ਨੂੰ ਵੀ ਆਹ ਦੇਖਿਓ ਤੁਸੀਂ ਵੀਡੀਓ, ਇਹਦੇ ਤੇ ਜੇ ਤੁਸੀਂ ਇਹੋ ਜਿਹਾ ਵਿਆਹ ਕਰੋਗੇ ਤਾਂ ਤੁਹਾਨੂੰ ਸਾਰਾ ਕੁਝ ਉਹ ਸਿਰੇ ਜਾਊਗਾ। ਨਹੀਂ ਜਦੋਂ ਤੰਗੀਆਂ ਦੇ ਵਿੱਚ ਆ ਕੇ ਉਧਰੋਂ ਧੀ ਵਾਲੇ ਤੰਗ ਹੁੰਦੇ ਨੇ, ਉਧਰੋਂ ਪੁੱਤ ਵਾਲੇ ਤੰਗ ਹੁੰਦੇ ਨੇ, ਖਾਣ ਵਾਲੇ ਖਾ ਕੇ ਤੁਰ ਜਾਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਦੇ ਵਿੱਚ ਜਿਵੇਂ ਗਿਆਰਾਂ ਬੰਦਿਆਂ ਦੀ ਬਰਾਤ ਗਈ, ਕਈ ਮੇਰੇ ਭਰਾ ਵੀ ਮੰਨ ਲਓ ਜਿਹਦੇ ਕੁੱਖੋਂ ਜਨਮ ਲਿਆ, ਅਸੀਂ ਉਹਨਾਂ ਨੇ ਗੁੱਸੇ ਕੀਤੇ, ਭਰਾਵਾਂ ਨੇ, ਭਤੀਜਿਆਂ ਨੇ ਵੀ ਨਾਰਾਜ਼ ਹੋਏ। ਅਸੀਂ ਇੱਕੋ ਹੀ ਕਹਿੰਦੇ ਹੁੰਦੇ ਹਾਂ, ਕਹਿੰਦਾ ਜੱਗ ਭਾਵੇਂ ਸਾਰਾ ਰੁੱਸ ਜੇ, ਮੇਰਾ ਰੁੱਸੇ ਨਾ ਕਲਗੀਆਂ ਵਾਲਾ। ਅਸੀਂ ਉਹਦੇ ਲੜ ਲੱਗੇ, ਉਹਦਾ ਬਾਣਾ ਪਾਇਆ ਤੇ ਅਸੀਂ ਉਹਦੇ ਰਾਹ 'ਤੇ ਚੱਲੇ ਹਾਂ। ਬਾਪੂ ਚੜ੍ਹਤ ਸਿੰਘ ਨੇ ਸਾਨੂੰ ਚੱਲਣਾ ਸਿਖਾਇਆ। ਜੱਗ ਭਾਵੇਂ ਸਾਰਾ ਰੁੱਸ ਜੇ, ਸਾਡਾ ਰੁੱਸੇ ਨਾ ਕਲਗੀਆਂ ਵਾਲਾ। ਗਿਆਰਾਂ ਬੰਦਿਆਂ ਦੀ ਜਿਹੜੀ ਅਸੀਂ ਇਹ ਪ੍ਰਾਰਥਨਾ ਇਹ ਜਿਹੜੀ ਮੰਨ ਲਓ ਕਾਰਜ ਕੀਤਾ, ਮੈਨੂੰ ਕੋਈ ਪਰਵਾਹ ਨਹੀਂ ਹੈਗੀ ਜੇ ਕੋਈ ਮਰਜ਼ੀ ਗੁੱਸੇ ਹੋਈ ਆ ਵੀ ਮੇਰੀ ਫੌਜ, ਸਾਡਾ ਦਲ ਪੰਥ ਸਾਡੇ ਨਾਲ ਆ ਤੇ ਅਸੀਂ ਚੜ੍ਹਦੀ ਕਲਾ 'ਚ ਤੇ ਚੜ੍ਹਦੀ ਕਲਾ 'ਚ ਹੀ ਰਵਾਂਗੇ। ਮਹਾਰਾਜ ਕਿਰਪਾ ਕਰੂਗਾ। ਛੇਤੀ ਭੁਝੰਗਣ ਜਿਹੜੇ ਆਪਣੇ ਸਾਡਾ ਭੁਝੰਗੀ ਦਾ ਵਿਆਹ ਹੋਇਆ ਤੇ ਸਾਡੀ ਜਿਹੜੀ ਧੀ ਆ, ਉਹਨਾਂ ਨੇ ਵੀ ਇਹੀ ਪ੍ਰਣ ਕੀਤਾ ਵੀ ਬਹੁਤ ਸਮੇਂ ਦੇ ਵਿੱਚ ਅਸੀਂ ਵੀ ਅੰਮ੍ਰਿਤ ਛਕ ਕੇ ਤੇ ਤੁਹਾਡੇ ਵਾਂਗੂ ਸਜਾਂਗੇ। ਸਾਨੂੰ ਬਹੁਤ ਵਧੀਆ ਫੌਜ ਲੱਗਦੀ ਹੈ। ਉੱਥੇ ਹੋਰ ਵੀ ਜਿਹੜੇ ਇਹਨਾਂ ਦੇ ਮਾਸੀਆਂ, ਭੂਆ, ਚਾਚਿਆਂ ਦੇ ਰਿਸ਼ਤੇਦਾਰ ਆਏ, ਉਹਨਾਂ ਨੇ ਫੌਜ ਬਣੀ ਵੇਖ ਕੇ ਫੋਟੋਆਂ ਵੀ ਕਰਾਈਆਂ ਤੇ ਉਹਨਾਂ ਨੇ ਇਹ ਵੀ ਵਾਅਦੇ ਕੀਤੇ ਵੀ ਅਸੀਂ ਦਾੜ੍ਹੀ ਕੇਸ ਰੱਖ ਕੇ ਤੇ ਅੰਮ੍ਰਿਤ ਛਕਾਂਗੇ। ਇਹੋ ਜਿਹੀ ਸਿੱਖਿਆ ਹਰ ਇੱਕ ਨੂੰ ਦਿਓ। ਬਾਕੀ ਇਹ ਕਹਿਣਾ ਵੀ ਜਿਹੜੇ ਗੁੱਲੇ ਗਿੱਸੇ ਆ ਜਾਂ ਕੋਈ ਕਿੱਦਾਂ ਆ, ਉਹ ਨਾ ਰੱਖਿਆ ਕਰੋ ਭਰਾਵਾਂ 'ਤੇ। ਜਿਹੜੀਆਂ ਪੁਰਾਤਨ ਚੀਜ਼ਾਂ ਉਹ ਤੋਰਿਆ ਕਰੋ। ਆਪਾਂ ਆਪਦੇ ਘਰੇ ਕਾਰਜ ਕਰਦੇ ਹਾਂ, ਕਿਸੇ ਧੀ ਵਾਲੇ 'ਤੇ ਭਾਰ ਨਾ ਪਾਇਆ ਕਰੋ। ਜਿਹਨੇ ਧੀ ਦੇਤੀ ਉਹਨੇ ਪਿੱਛੇ ਕੁਛ ਨਹੀਂ ਰੱਖਿਆ। ਠੀਕ ਹੈ ਜੀ। ਇੰਨੇ ਕੁ ਸੱਤ ਬਚਨ ਆ, ਇੰਨੇ ਕੁ ਦੀ ਰਹਿਤ 'ਤੇ ਚੱਲਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਾਡੇ ਗੁਰੂ ਸਾਹਿਬਾਨਾਂ ਨੇ ਸਾਦਾ ਵਿਆਹ, ਨਾ ਕਰਜ਼ਾ, ਨਾ ਚਿੰਤਾ, ਨਾ ਰੋਗ ਦਾ ਸਿਧਾਂਤ ਸਾਨੂੰ ਦਿੱਤਾ ਹੈ ਸਾਡੇ ਗੁਰੂ ਸਾਹਿਬਾਨਾਂ ਨੇ।
ਅਸਲ ਦੇ ਵਿੱਚ ਜਦੋਂ ਦੋਨੋਂ ਬੱਚੋ ਬੱਚੀ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਆ ਕੇ ਗੁਰੂ ਗੁਰੂ ਸਾਹਿਬ ਜੀ ਦੇ ਕੋਲ ਚਾਰ ਲਾਵਾਂ ਦੇ ਵਿੱਚ ਆ ਕੇ ਸੂਹੀ ਰਾਗ ਦੀਆਂ ਚਾਰ ਲਾਵਾਂ ਦੇ ਵਿੱਚ ਮੇਰੇ ਗੁਰੂ ਸਾਹਿਬਾਨਾਂ ਨੇ ਸਾਨੂੰ ਗ੍ਰਹਿਸਤੀ ਦਾ ਮਾਰਗ ਹੈ ਜਿਹੜਾ ਪ੍ਰਦਾਨ ਦਿੱਤੀ ਹੈ। ਤੁਸੀਂ ਪੁਰਾਤਨ ਇਤਿਹਾਸ ਨੂੰ ਪੜ੍ਹ ਕੇ ਵੇਖੋਗੇ, ਬਹੁਤਾਂਤ ਧਰਮ ਇਹ ਗੱਲ ਕਹਿੰਦੇ ਨੇ ਵੀ ਜਿਹੜਾ ਬੰਦਾ ਗ੍ਰਸਤ ਦੇ ਵਿੱਚ ਆ ਗਿਆ ਉਹ ਅਸਲ ਦੇ ਵਿੱਚ ਧਰਮੀ ਨਹੀਂ ਹੈ। ਪਰ ਮੇਰੇ ਗੁਰੂ ਨਾਨਕ ਸਾਹਿਬ ਦੇ ਸਿਧਾਂਤ ਨੂੰ ਤੁਸੀਂ ਮੰਨੋਗੇ, ਮੇਰੇ ਗੁਰੂ ਸਾਹਿਬਾਨ ਕਹਿਣ ਲੱਗੇ ਵੀ ਗ੍ਰਸਤ ਧਰਮ ਹੈ ਜਿਹੜਾ ਉਹ ਪਰਿਵਾਰ ਦੇ ਵਿੱਚ ਰਹਿ ਕੇ ਵੀ ਅਪਣਾਇਆ ਜਾਂਦਾ ਹੈ। ਤੇ ਅਸਲ ਦੇ ਵਿੱਚ ਤੁਸੀਂ ਆਮ ਦੁਨੀਆਦਾਰੀ ਵੇਖੋਗੇ, ਜਿਹੜੇ ਲੋਕ ਨੇ ਉਹ ਲੱਚਰਤਾ ਨੂੰ ਪ੍ਰਫੁੱਲਤਾ ਕਰਦੇ ਨੇ। ਸਟੇਜਾਂ ਦੇ ਉੱਤੇ ਡੀਜੇ ਆਰਕੈਸਟਰਾ ਵਰਗੇ, ਜਿਨ੍ਹਾਂ ਨੂੰ ਮੇਰੇ ਗੁਰੂ ਨਾਨਕ ਸਾਹਿਬ ਜੀ ਨੇ ਦਸ ਪੁੱਤਰੀ ਰਾਜਕੁਮਾਰੀ ਦਾ ਸਿਧਾਂਤ ਦਿੱਤਾ ਸੀ ਵੀ ਮੇਰੀਆਂ ਪੁੱਤਰੀਆਂ ਨੇ, ਉਹਨਾਂ ਪੁੱਤਰੀਆਂ ਨੂੰ ਅੱਜ ਲੋਕ ਆਪਣੀਆਂ ਅੱਖਾਂ ਦੇ ਸਾਹਮਣੇ ਸਟੇਜਾਂ ਦੇ ਉੱਤੇ ਨਚਾਉਂਦੇ ਨੇ ਤੇ ਗੰਧ ਵੇਲੇ ਉੱਥੇ ਨੱਚਦੇ ਨੇ। ਉਸੇ ਗੀਤ ਦੇ ਉੱਤੇ ਭੈਣ ਨੱਚਦੀ ਹੈ, ਭਰਾ ਨੱਚਦਾ, ਸਹੁਰਾ ਨੱਚਦਾ, ਸੱਸ, ਸਾਰੇ ਹੀ ਨੱਚੀ ਜਾਂਦੇ ਨੇ। ਪਰ ਮੇਰੇ ਗੁਰੂ ਸਾਹਿਬਾਨਾਂ ਦਾ ਜਿਹੜਾ ਸਿਧਾਂਤ ਹੈ ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ, ਵਿਚਾਰਧਾਰਾ, ਇਤਿਹਾਸ ਉੱਤੇ ਚੱਲਣ ਦਾ। ਸੋ ਇਸ ਪਰਿਵਾਰ ਨੇ ਜਥੇਦਾਰ ਸਾਡੇ ਗੋਰਾ ਸਿੰਘ ਜੀ ਨੇ ਦਲ ਪੰਥ ਦੇ, ਜੋ ਕਿ ਘੋੜਿਆਂ ਦੇ ਵਿੱਚ ਸੇਵਾਦਾਰ ਦੀ ਡਿਊਟੀ ਕਰਦੇ ਨੇ, ਸੇਵਾ ਨਿਭਾਉਂਦੇ ਨੇ, ਉਹਨਾਂ ਨੇ ਆਪਣੇ ਅੱਜ ਬੱਚੇ ਦਾ ਆਪਣੇ ਭਚੰਗੀ ਦੇ ਆਨੰਦ ਕਾਰਜ ਗੁਰਮਰਿਆਦਾ ਅਨੁਸਾਰ ਕੀਤੇ ਨੇ। ਸਾਡੇ ਸਾਰੇ ਹੀ ਜਥੇਦਾਰ ਸਾਹਿਬਾਨ, ਜਥੇਦਾਰ ਬਾਬਾ ਸ਼ੇਰ ਸਿੰਘ ਜੀ, ਜਥੇਦਾਰਨੀ ਬਾਬੀ ਬੀਬੀ ਮਨਪ੍ਰੀਤ ਕੌਰ ਜੀ ਸਾਡੇ ਵਿਚਕਾਰ ਪਹੁੰਚੇ ਨੇ। ਇਹ ਬਹੁਤ ਹੀ ਆਨੰਦਮਈ ਆਨੰਦ ਕਾਰਜ ਸਨ।